ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਨਗ ਸੇਲ ਲਈ ਲੈ ਕੇ ਆਏ ਜੀ। ਇੱਕ ਟੌਪ ਬਰੀਡ ਜਰਸੀ ਤਾਜੀ ਸੂਈ, ਬੱਚਾ ਮਗਰ ਵੱਛੀ, ਤੇ ਇੱਕ ਨੀਲੀ ਰਾਵੀ ਬਾਈ ਝੋਟੀ ਆ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ? ਵਧੀਆ ਜੀ।
ਵਧੀਆ ਬਾਈ।
ਨਾਮ ਤੇ ਐਡਰੈਸ ਬੋਲ।
ਨਾਮ ਸਾਗਰ ਬਾਈ, ਪਿੰਡ ਭਾਈਰੂਪਾ, ਤਹਿਸੀਲ ਫੂਲ ਤੇ ਜ਼ਿਲ੍ਹਾ ਬਠਿੰਡਾ ਆਪਣਾ।
ਨੇੜੇ ਪਿੰਡ ਬਾਈ?
ਨੇੜੇ ਬਾਈ ਰਾਮਪੁਰਾ ਫੂਲ ਸ਼ਹਿਰ ਪੈ ਜਾਂਦਾ, ਸਲਾਹਪੁਰਾ ਪਿੰਡ ਪੈ ਜਾਂਦਾ ਆਪਾਂ ਨੂੰ।
ਮੋਬਾਈਲ ਨੰਬਰ ਬੋਲ।
9039476052।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਈ ਜਿਹੜੀ ਇਹ ਵਹਿੜ ਦੇ ਕਿਹੜਾ ਸੂਆ ਸੂਈ ਆ?
ਬਾਈ ਇਹ ਦੂਜਾ ਸੂਆ ਸੂਈ ਹੈ, ਜਰਸੀ ਹੈ ਕੱਦ ਵਾਲੀ।
ਸਹੀ ਆ। ਕਦੋਂ ਸੂਈ ਆ ਬਾਈ?
ਠੀਕ ਆ। ਇਹ ਬਾਈ ਰਾਤ ਹੀ ਸੂਈ ਆ, ਮਗਰ ਬਹੁਤ ਸੋਹਣੀ ਵੱਛੀ ਦਿੱਤੀ ਨੇ।
ਬੱਚਾ ਬਾਈ ਵੱਛੀ ਨੂੰ ਜਨਮ ਦਿੱਤਾ।
ਪੂਰੀ ਵੱਡੀ ਸੋਹਣੀ, ਐ ਨਹੀਂ ਗੱਲ ਆ।
ਵੱਛੀ ਦੀ ਕੁਆਲਿਟੀ ਚੈੱਕ ਕਰ ਲਓ, ਵੱਛੀ ਬਹੁਤ ਪਿਆਰੀ ਦਿੱਤੀ ਹੈ ਕਰਮ ਵਾਲੀ ਨੇ, ਬਹੁਤ ਸੋਹਣਾ ਬੱਚਾ ਦਿੱਤਾ ਹੈ ਨਾ ਬਾਈ।
ਬਹੁਤ ਸੋਹਣੀ ਹੈ ਲੈ ਬਾਈ। ਹਾਂ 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 ਬਾਈ, ਜੇਰ ਉਹ ਪਈ ਆ, ਬੱਠਲ ਜੇ ਦਿਖਾ ਦੇ ਨੇੜੇ, ਕੋਈ ਚੱਕਰ ਨਹੀਂ ਆਪਾਂ ਨੂੰ।
ਤੇ ਜੇਰ ਜੂਰ ਕੰਪਲੀਟ ਆ ਬਾਈ? ਜੇਰ ਉਹ ਪਈ ਆ, ਬੱਠਲ 'ਚ ਰੱਖੀ ਬੈਠਾ ਬਾਈ। ਹਾਂ ਓਕੇ ਆ ਬਾਈ, ਠੀਕ ਆ। ਤੇ ਅਡਰ ਕਮਾਲ ਦਾ, ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਫੁੱਲ ਬਰੀਡ, ਲੇਵਾ ਬੜਾ ਕਮਾਲ ਦਾ ਬਾਈ, ਪੂਰਾ ਪੰਡ ਵਾਲਾ ਲੇਵਾ ਲੱਗਿਆ, ਥਣ ਥੁਣ ਇੱਕ ਨੰਬਰ ਆ।
ਥਾਂ ਲਿਆ ਬਹੁਤ ਚੰਗਾ ਡਾਕਟਰ, ਸੋਹਣੀ ਸੁਨੱਖੀ ਠੰਡੀ ਸੀ ਲਾ ਬਾਈ, ਲਿਆ ਬਹੁਤ ਜ਼ਿਆਦਾ ਲੈ।
ਢਿੱਲਾਈਆਂ ਦੇਖੋ, ਸ਼ਾਮ ਤੱਕ ਲੇਵਾ ਹੋਰ ਵੀ ਵਧੀਆ ਤਿਆਰ ਕਰ ਲੂ। ਕਿੰਨਾ ਕੁ ਬੋਲਾ ਬੂਲਾ ਬਾਈ ਫਿਰ ਕੱਢਿਆ ਤੇ?
ਬੋਲਾ ਦਾ ਬਾਪ 3 ਕਿਲੋ ਚੋਈ ਤੜਕੇ ਆ ਡਾਕਟਰ ਬੱਚੀ ਨੂੰ ਚੰਗਾ ਕੇ।
ਠੀਕ ਆ ਬਾਈ।
ਹਾਂ
ਲੇਵਾ ਕਮਾਲ ਆ ਹਨਾ, ਬਹੁਤ ਸੋਹਣਾ ਅਡਰ ਬਾਈ।
ਹਾਂ ਹਾਂ ਬਾਈ,
ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਬਰੀਡ ਫੁੱਲ ਆ ਕਰਮਾਂ ਦੇ, ਬੱਚਾ ਮਗਰ ਵੱਛੀ ਆ, ਵੱਛੀ ਵੀ ਬਹੁਤ ਚੰਗੀ ਆ। ਉਹ ਵੱਛੀ ਨੇ ਬਾਈ ਨਾਲ ਹੀ ਤਿਆਰ ਹੋ ਜਾਣਾ। ਫੇਸ ਫੂਸ ਬੜਾ ਚੰਗਾ ਨਾ ਕਰਮ ਵਾਲੀ, ਫੇਸ ਬੜਾ ਪਿਆਰਾ।
ਬਹੁਤ ਸੋਹਣੀ ਹੈ ਬਾਈ ਬੈੜ।
ਬਾਕੀ ਤੋਰਾ ਚੈੱਕ ਕਰ ਲਓ, ਕਲਰ ਵੀ ਚੰਗਾ, ਦੁੱਧ ਵੀ ਫੈਂਟ ਵਾਲਾ ਦਊ ਪੂਰਾ, ਗਰਮੀ ਗੁਰਮੀ ਬਿਲਕੁਲ ਨਹੀਂ ਮੰਨਣੀ ਕਿ ਨਹੀਂ ਬਾਈ?
ਹਾਂ ਹਾਂ ਬਾਈ, ਜਮਾ ਮੈਂ ਨਾਲ ਥਾਂ ਲੇਵਾ ਬਹੁਤ ਜ਼ਿਆਦਾ ਆ ਬੈੜ ਨੂੰ ਬਾਈ ਯਾਰ, ਪੋਲੀ ਪਾਲੀ ਵਾਲੇ ਚੋਣ ਦੀ।
ਜਮਾ ਮੱਝ ਨਾਲ ਦਾ ਦੁੱਧ ਦੇ ਦੇ ਕਰਮ ਵਾਲੀ ਨੇ। ਪੂਰਾ ਠੀਕ ਆ। ਤੇ ਮੁੱਲ ਕੀ ਹੈ ਵੀਰੇ ਜਾਇਜ਼?
ਹਾਂ ਕੋਈ ਬਾਈ ਮੁੱਲ ਕਰਾਉਣਾ 65,000 ਰੁਪਏ, 57,000 ਰੁਪਏ ਲਊਂਗਾ, ਠੀਕ ਆ।
ਚੱਕ ਬਾਈ।
ਬਾਕੀ ਵਾਲਾ ਆਪਦੀ ਪਹਿਲਾਂ ਫੁੱਲ ਵੀਡੀਓ ਚਲਾ ਕੇ ਦੇ ਲੈ ਯਾਰ ਬਾਈ, ਫੇਰ ਫੋਨ ਲਾਵੇ।
ਜੇ ਤਾਂ ਠੀਕ ਆ ਬਾਈ।
ਪਹਿਲਾਂ ਵਾਲਾ ਮਾੜੀ ਦੇਖ ਕੇ ਵੀਡੀਓ ਫੇਰ ਕਹੀ ਜਾਂਦਾ ਭਾ ਕੀ ਕਰਦਾ ਬਾਈ, ਭਾ ਵੀਡੀਓ ਦੇ ਵਿੱਚ ਹੀ ਹੁੰਦਾ ਨਾ ਸਾਰਾ ਕੁਝ।
ਸਹੀ ਗੱਲ ਆ ਬਾਈ।
ਬਾਕੀ ਵਾਲਾ ਆਪਦੀ ਤਸੱਲੀ ਕਰਕੇ ਲੈ ਜੇ ਬਾਈ, ਆਪਣੀ ਲਿਆਂਦੀ ਵੀ ਆ ਦੁੱਧ ਆਪਦਾ ਜਿੰਨਾ ਚੋਲ ਓਨਾ ਮੰਨ ਕੇ ਲੈ ਜੇ, ਠੀਕ ਆ ਨਾ।
ਠੀਕ ਆ ਬਾਈ। ਜੇ ਤਾਂ ਬਾਈ ਕਹਿੰਦਾ ਮੁੱਲ ਦੇ ਚੱਕਰ 'ਚ ਪੈਣਾ ਤਾਂ 65,000 ਆ, ਤੇ ਜੇ ਲੈਣ ਦੇਣੀ ਰੇਟ ਪੁੱਛਣਾ ਤਾਂ 57,000 ਦੀ ਵਹਿੜ ਬਾਈ ਕਹਿੰਦਾ ਦੇ ਦਿਆਂਗੇ।
ਠੰਡੀ ਸੀਲ ਆ, ਕੋਈ ਮਰਜ਼ੀ ਚੋ ਚੱਲੇ ਲੈ।
ਬੱਚਾ ਮਗਰ ਵੱਛੀ ਆ, ਵੱਛੀ ਬਹੁਤ ਚੰਗੀ ਆ, ਕਿਉਂ ਵੱਛੀ ਨੇ ਬਾਈ ਨਾਲ ਹੀ ਤਿਆਰ ਹੋ ਜਾਣਾ ਕਿ ਨਹੀਂ ਬਾਈ?
ਹਾਂ ਹਾਂ ਬਾਈ, ਨਿਆਣਾ ਪਾ ਨਾ ਪਾ ਕੋਈ ਚੱਕਰ ਹੀ ਨਹੀਂ,
ਬਾਕੀ ਠੰਡੀ ਇੰਨੀ ਕਾ ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ। ਕਿਆ ਬਾਤ ਹੈ, ਠੰਡੀ ਸੀਲ ਤਾਂ ਫੁੱਲ ਆ।
ਫੁੱਲ ਫੁੱਲ ਬਾਈ।
ਲੇਵਾ ਬਹੁਤ ਚੰਗਾ ਕਰਮ ਵਾਲੀ ਦਾ।
ਹਾਂ ਹਾਂ ਬਾਈ, ਚਵਾਈ ਚੂਈ ਦੀ ਡਾਕਟਰ ਬੜੀ ਚੰਗੀ ਆ।
ਠੀਕ ਆ। ਮੁੱਲ ਬਾਈ ਨੇ ਜਮਾਂ ਜਾਇਜ਼ ਰੱਖਿਆ, ਖਿੱਚ ਕੇ ਮੁੱਲ ਰੱਖਿਆ, ਬਾਹਲਾ ਮੁੱਲ ਨਹੀਂ ਰੱਖਿਆ ਬਾਈ। ਉਹ ਜਰਸੀ ਬਰੀਡ ਆ, ਮੰਗ ਫੁੱਲ ਆ, ਮਿਲਦੀ ਬਹੁਤ ਘੱਟ ਆ, ਆਮ ਤੌਰ ਤੇ ਆਹ ਮੁੱਲ ਨਹੀਂ ਮਿਲਦਾ ਕਿ ਨਹੀਂ ਬਾਈ?
ਕਿਸੇ ਨੇ ਵੀ ਨਹੀਂ ਦੇਣਾ ਬਾਈ ਇਹ ਭਾ ਆਪਣੇ ਦਾ।
ਬਾਕੀ ਠੰਡੀ ਸੀਲ ਆ ਯਾਰ, ਕਹਿਣਾ
ਜਿਵੇਂ ਮਰਜੀ ਬਈ ਨਿਆਣਾ ਨੂਣਾ ਪਾ ਕੇ ਚੋਲਾ, ਬਿਨਾਂ ਨਿਆਣੇ ਤੋਂ ਚੋਣੀ, ਕੋਈ ਚੱਕਰ ਹੀ ਨਹੀਂ।
ਠੀਕ ਆ।
ਹਾਂ, ਉਹ ਤਾਂ ਗੱਲ ਹੀ ਨਹੀਂ।
ਤੇ ਥਣ ਦਿਖਾ ਦਿੰਦੇ ਨੇੜ ਤੋਂ।
ਥਣ ਲੇਵਾ ਦਾ ਬੜਾ ਨਹੀਂ ਆਇਆ ਚੰਗਾ।
ਪੂਰੀ ਵਿੱਥੀ ਤੇ ਥਣ।
ਬਸ ਥੋੜੀ ਹੋਊ, ਘਾਟਾ ਵਾਧਾ ਨਹੀਂ ਹੋਣਾ ਇਹਦੇ ਚ, ਖੱਬੇ ਵਾਲੀ ਵਾ ਬਾਈ।
ਲੈ ਬਾਕੀ ਠੰਡੀ ਇੰਨੀ ਕਾ, ਨਿਆਣਾ ਪਾਉਣਾ ਪਾ, ਨਹੀਂ ਪਾਉਣਾ ਨਾ ਪਾ, ਬਾਕੀ ਚਵਾਈ ਤੁਹਾਡੇ ਸਾਹਮਣੇ ਆ ਜਾਣੀ ਬਾਈ।
ਹਾਂ, ਕੋਈ ਚੱਕਰ ਹੀ ਨਹੀਂ ਬਾਈ, ਲੈ।
ਚੋਣ ਬੜਾ ਚੰਗਾ ਨਾ ਬਾਈ।
ਚਵਾਈ ਦੀ ਇੱਕ ਨੰਬਰ
ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਬੋਲੀ ਚੰਗੀ ਚਵਾਈ ਆ ਕਰਮ।
ਇਹਦਾ ਖੱਟਾ ਖੱਟਾ ਬੋਲਾ ਹੀ ਮਾਰ ਜੀ ਡਾਕਟਰ।
ਜਮਾ ਬੌਲੇ ਚਾਹੇ ਤਾਂ। ਲੈ ਕਿਆ ਬਾਤ, ਚਵਾਈ ਚੰਗੀ ਆ ਨਾ।
ਚਵਾਈ ਦੀ ਇੱਕ ਨੰਬਰ।
ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ। ਲੈ ਕਿਆ ਬਾਤ, ਪੂਰੀ ਠੰਡੀ ਆ, ਕਹਿਣਾ ਕੁਛ ਨਹੀਂ। ਤੇ ਥਣ ਇੱਕ ਨੰਬਰ, ਚਵਾਈ ਇੱਕ ਨੰਬਰ, ਤੇ ਮੁੱਲ ਜਮਾ ਜਾਇਜ਼, ਸਾਰੀਆਂ ਗੱਲਾਂ ਓਕੇ ਆ। ਬੱਚਾ ਮਗਰ ਵੱਛੀ ਆ ਕਿ ਨਹੀਂ ਬਈ?
ਮਗਰ ਵੱਛੀ, ਹਾਂ ਬਾਈ।
ਅੱਗੇ ਵੀਰੇ ਝੋਟੀ ਬਾਰੇ, ਕਿਹੜਾ ਸੂਆ ਸੂੰਦੀ ਆ?
ਇਹ ਬਾਈ ਪਹਿਲੇ ਸੂਏ ਸੂਈ ਵੀ ਆ, ਦੂਜੇ ਲਈ ਗੱਭਣ ਹੁਣ, ਠੀਕ ਆ।
ਠੀਕ ਆ।
ਇਹਦਾ ਮੰਨ ਕੇ ਚੱਲ 2 ਮਹੀਨੇ ਰਹਿ ਗਏ ਯਾਰ।
ਠੀਕ ਆ।
2 ਮਹੀਨੇ ਬਾ 5-4 ਦਿਨ ਇੱਧਰ ਉੱਧਰ ਹੋਇਆ, 2 ਮਹੀਨੇ ਚੈੱਕ ਕਰਾ ਕੇ ਲਿਆਂਦੀ ਆਪਣੀ।
ਠੀਕ ਆ।
ਇਹਦਾ 11 ਕਿਲੋ ਪਲੂਣ ਦਾ ਦੁੱਧ ਦਿੱਤਾ ਬਾਈ, ਠੰਡੀ ਸੀਲ ਬਥੇਰੀ ਆ।
ਠੀਕ ਆ।
ਭਾਰ ਦੀ ਥਣਾਂ ਦੀ ਗਾਰੰਟੀ, ਚੈੱਕ ਕਰਾ ਕੇ ਅਗਲਾ ਲੈ ਜੇ।
ਠੀਕ ਆ।
ਪਿਓਰ ਨੀਲੀ ਰਾਵੀ ਆ ਬਾਈ।
ਬਾਈ ਦੀ ਚੈੱਕ ਕਰਵਾਈ ਵੀ ਆ, ਜਿਹੜਾ ਭਰਾ ਖਰੀਦੂਗਾ ਆਪਦੀ ਚੈੱਕ ਜ਼ਰੂਰ ਕਰਵਾਇਓ ਬਾਈ।
ਆ ਲੈ ਬਾਈ, ਪਿਓਰ ਨੀਲੀ ਰਾਵੀ ਧਾਰੀ ਧੂਰੀ ਸਾਰੀ ਇੱਕੋ, ਪੈਰ ਪੂਰ ਸਾਰੇ ਚਿੱਟੇ ਆ ਬਾਈ, ਉਹ ਨਹੀਂ ਗੱਲ।
ਆ, ਮੰਗ ਸਹੀ ਗੱਲ ਆ, ਨਾਸਾਂ ਤੇ ਡੱਬ ਡੁੱਬ ਸਾਰੇ ਤੇ ਵੀ ਪੂਸ ਤੇ ਹਨਾ।
ਸਾਰਾ ਕੁਝ ਪੂਰਾ ਬਾਈ ਯਾਰ। ਵਜਨ ਵੁਜਨ ਝੋਟੀ ਚ ਬਹੁਤ ਆ ਬਾਈ, ਠੰਡੀ ਸੀਲ ਆ ਉਵੇਂ ਵੀ।
ਝੋਟੀ ਚੰਗੀ ਆ, ਪਲੀ ਵੀ ਆ ਬਾਈ, ਪੁੜਾ ਬਹੁਤ ਚੰਗਾ, ਫੇਸ ਫੂਸ ਬੜਾ ਚੰਗਾ ਕਰਮ ਵਾਲੀ ਦਾ।
ਸਫਾਈ ਬਹੁਤ ਆ ਬਈ ਥਣਾਂ ਥੁਣਾਂ ਦੀ।
ਖੋਲੀ ਬਾਈ, ਤੋਰੀ ਮਾੜੇ। ਦੁੱਧ ਦਾ ਰਿਕਾਰਡ ਵੀ ਬਾਈ ਨੇ ਬਹੁਤ ਚੰਗਾ।
ਐਸ ਦਾ 12-13 ਕਿਲੋ ਦੇ ਦੂ, ਪਲੂਣ ਦੇ 11 ਕਿਲੋ ਦੱਸਿਆ ਉਹਨਾਂ ਨੇ ਬਾਈ।
ਠੀਕ ਹੈ ਜੀ। ਫੇਸ ਦੇਖੋ, ਫੇਸ ਦੀ
ਸੋਹਣੀ ਸੁਨੱਖੀ ਬਹੁਤ ਆ, ਪੈਰ ਪੂਰ ਬਾਹਲੀ ਚੌੜੀ ਹੈ ਯਾਰ।
ਸਿੰਗ ਵੀ ਬਹੁਤ ਚੰਗਾ ਬਾਈ।
ਬਹੁਤ ਚੰਗੀ ਆ ਬਾਈ, ਕਿਸੇ ਪਾਸੇ ਨਹੀਂ ਹੱਥ ਤੋਂ ਝੋਟੀ।
ਤੇ ਕੀ ਮੁੱਲ ਆ ਫਿਰ ਜਾਇਜ਼?
ਮੁੱਲ ਇਹਦਾ ਫੋਨ ਤੇ ਕਰ ਲਾਂਗੇ ਡਾਕਟਰ ਬਸ।
ਜਾਇਜ਼ ਹੀ ਹੋਊ।
ਜਮਾਂ ਜਾਇਜ਼ ਹੋਊ ਬਾਈ।
ਠੀਕ ਆ, ਬਾਹਲਾ ਮੁੱਲ ਨਹੀਂ ਕਰਦੇ, ਮੁੱਲ ਬਾਈ ਕਹਿੰਦਾ ਫੋਨ ਤੇ ਹੋ ਜਾਊਗਾ। ਮੁੱਲ ਆ ਜਿਹੜਾ ਝੋਟੀ ਦੇ ਹਿਸਾਬ ਨਾਲ ਬਿਲਕੁਲ ਜਾਇਜ਼ ਹੋਊਗਾ ਬਾਈ। ਸਾਂਭਣੀ ਜ਼ਰੂਰ ਪਊ, ਉਹੇ ਜਿਹਾ ਕੱਚੀ ਦਾ ਮੁੱਲ ਹੋਣਾ ਕਿ ਨਹੀਂ ਵੀਰੇ?
ਬਾਈ ਅੱਜ ਤਾਂ ਕੱਚਾ ਹੀ ਆ ਮੁੱਲ ਤਾਂ।
ਠੀਕ ਆ। ਹਾਂ, ਕੱਚੀ ਦਾ ਮੁੱਲ ਉਹੇ ਜਿਹਾ ਹੀ ਹੋਊ। ਥਣ ਥੁਣ ਬੜਾ ਚੰਗਾ ਲੱਗਿਆ।
ਹਾਂ, ਸਾਫ ਸੁਥਰੀ ਆ ਬਾਈ ਪੂਰੀ।
ਤੇ ਨਗ ਸੀ ਭਰਾ ਕੋਲੇ ਦੋ, ਦੋਨੇ ਦਿਖਾਤੇ, ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।